ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ mannu sharma. ਇਹ ਜਿਹੜੀ ਘੋੜੀ ਦੇ ਮੈਂ ਕੋਲ ਖੜਾ ਜੀ, ਇਹਦਾ ਨਾਂ ਹੈ ਅਨੋਖੀ। ਇਹਦਾ ਨਾਂ ਵੀ ਮਾਲਕਾਂ ਨੇ ਸੋਚ ਸਮਝ ਕੇ ਹੀ ਰੱਖਿਆ ਜੀ, ਹੈ ਵੀ ਅਨੋਖੀ ਹੈ। ਇੰਡੀਆ ਦੀ ਇਹ ਸਭ ਤੋਂ ਵੱਡੀ marwadi ਘੋੜੀ ਹੈ ਜੀ। ਨੁਕਰੀ ਕੋਈ ਇਹਦੇ ਏੜ ਪੇੜ 'ਚ ਹੋਵੇ, ਪਰ ਮੈਂ ਤਾਂ ਆਪਣੀ ਜ਼ਿੰਦਗੀ 'ਚ ਕਦੇ ਦੇਖੀ ਨਹੀਂ ਜੀ, ਨਾ ਐਡਾ ਵੱਡਾ ਮੈਂ ਘੋੜਾ ਦੇਖਿਆ। ਤੇ ਪਿਓ ਇਹਦਾ ਹੈਗਾ ਜੀ ਹਿਡਾਲਗੋ ਘੋੜਾ। ਇਹ ਜੰਮੀ ਸੀਗੀ ਰਣਕਪੁਰ ਇੱਕ ਜਗ੍ਹਾ ਹੈ ਜੀ, ਉਹਨਾਂ ਦੇ ਘਰ ਜੰਮੀ ਸੀ ਠਾਕਰ ਸਾਹਿਬ ਦੇ। ਤੇ ਇਹਦੇ ਹੁਣ ਮਾਲਕ ਨੇ ਜੀ ਬਾਈ ਭੋਲੂ ਜੀ, ਅਮਰਦੀਪ ਸਿੰਘ ਭੋਲੂ, ਜਿਨ੍ਹਾਂ ਦਾ ਪਿੰਡ ਹੈ ਜੀ ਮਹਿਰਨਾ ਕਲਾਂ, ਤੇ ਬਾਈ ਜੀਵਨ। ਤੇ ਇਹਨਾਂ ਦਾ ਪੂਰਾ ਪਰਿਵਾਰ ਹੈ ਜੀ, ਪੂਰੀ ਵੱਡੀ ਦੋਸਤਾਂ ਦੀ ਟੀਮ ਹੈ ਜੀ, ਫੈਮਿਲੀ ਮੈਂਬਰਸ ਦੀ। ਤੇ ਘੋੜੀ ਮੰਨ ਲਓ ਤੁਸੀਂ ਲਿਸ਼ਕਾ ਮਾਰਨ ਲਾ ਰੱਖੀ ਹੈ ਜੀ। ਤੇ ਇੰਨਾ ਦਾ ਕਿਸੇ ਭਲਵਾਨ ਦੀ ਮਾਲਿਸ਼ ਨਹੀਂ ਹੁੰਦੀ ਹੋਣੀ ਜਿੰਨੀ ਇਸ ਘੋੜੀ ਦੀ ਸਾਰਾ ਦਿਨ ਮਾਲਿਸ਼ ਕਰਦੇ ਆ ਜੀ। ਤੇ ਨਾਯਾਬ ਘੋੜੀ ਹੈ ਜੀ, ਔਖੀਆਂ ਹੀ ਜੰਮਦੀਆਂ। ਤੇ ਸਰਖਾਬ ਘੋੜੇ ਤੋਂ ਇਸ ਟਾਈਮ ਗੱਭਣ ਹੈ ਜੀ। ਸਰਖਾਬ ਘੋੜਾ ਵੀ ਇਹਨਾਂ ਦੇ ਫਾਰਮ ਤੇ ਹੈ ਜੀ, ਦਾਨਾ ਸਟੱਡ ਫਾਰਮ ਇਹਨਾਂ ਦਾ ਫਾਰਮ ਦਾ ਨਾਂ ਹੈ। ਬਾਕੀ ਮੇਲਾ ਮੁਕਤਸਰ ਦਾ ਚੰਗਾ ਭਰਿਆ ਜੀ, ਕਾਫੀ ਹੋਰ ਸਟੇਟਾਂ ਤੋਂ ਵੀ ਲੋਕ ਆਏ ਨੇ। ਨੁਕਰੇ ਤੇ marwadi ਜਾਨਵਰ ਇੱਥੇ ਚੰਗੇ ਹੈਗੇ ਜੀ। ਬਸ ਪ੍ਰਬੰਧਾਂ ਦੀ ਖਾਸੀ ਕਮੀ ਹੈ ਜੀ। ਪੰਜਾਬ 'ਚ ਗੱਡੀਆਂ ਲੋਕਾਂ ਕੋਲੇ ਬਹੁਤ ਨੇ, ਗੱਡੀਆਂ ਹੁਣ ਮੇਲੇ 'ਚ ਲੋੜ ਤੋਂ ਵੱਧ ਨੇ, ਕਿਉਂਕਿ ਬਾਹਰ ਕੋਈ ਪਾਰਕਿੰਗ ਦਾ ਪ੍ਰਬੰਧ ਸਰਕਾਰ ਤਾਂ ਮੈਨੂੰ ਲੱਗਦਾ ਇਸ ਮੇਲੇ ਬਾਰੇ ਜਾਣਦੀ ਵੀ ਨਹੀਂ ਸ਼ਾਇਦ ਹੁਣ ਵੀ ਇਹ ਮੇਲਾ ਕੋਈ ਹੈਗਾ। ਸੋ ਥੋੜ੍ਹੀਆਂ ਜਿਹੀ ਆਹ ਸਮੱਸਿਆਵਾਂ ਨੇ, ਜਿਹੜਾ ਰਾਹ ਰੂਹ ਨਹੀਂ ਮਿਲ ਰਿਹਾ ਜੀ ਘੋੜਿਆਂ ਤੇ ਚੜ੍ਹਨ ਵਾਸਤੇ ਲੋਕਾਂ ਨੂੰ ਜੀ। ਡਿਜੀਟਲ ਐਂਗਲ ਨੇ ਜੀ ਪੂਰਾ ਹੀ ਅੱਪ ਕਰਿਆ ਬਾਈ ਜੀ। ਦੇਖੋ, ਆਮ ਬੰਦਾ ਪਹਿਲਾਂ ਜਹਾਜ਼ ਲਊਗਾ, ਫਿਰ ਉਹ ਮੇਲੇ ਜਾਊਗਾ, ਫਿਰ ਉਹ ਹੋਟਲ ਭਾਲੂਗਾ। ਡਿਜੀਟਲ ਐਂਗਲ ਤੇ ਰੋਜ਼ ਹੀ ਮੰਡੀ ਲੱਗਦੀ ਹੈ ਜੀ। ਮੰਨ ਲਓ ਫੇਸਬੁੱਕ ਤੇ ਜਿਹੜੀ ਫੋਟੋ ਕਿਸੇ ਨੂੰ ਪਸੰਦ ਆ ਗਈ, ਉਹ ਸਿੱਧਾ ਕੰਟੈਕਟ ਕਰਕੇ ਉਹ ਘੋੜੀ ਨੂੰ ਲੈ ਲੈਂਦੇ ਆ ਜੀ। ਸੋ ਜਿਹੜਾ ਘੋੜਾ ਮੰਡੀ 'ਚ ਜਾਣ ਦਾ ਪ੍ਰਕਿਰਿਆ ਸੀ, ਉਹ ਇਹਨਾਂ ਚੀਜ਼ਾਂ ਨਾਲ ਘਟੀ ਹੈ ਜੀ। ਤੇ ਘੋੜਿਆਂ ਦੇ ਰੇਟ ਵੀ ਵਧੇ ਆ ਜੀ, ਤੇ ਮਾਲਕਾਂ ਨੂੰ ਸਹੀ ਮੁੱਲ ਮਿਲ ਜਾਂਦਾ ਸਿੱਧਾ ਉਸ ਫੋਟੋ ਤੋਂ। ਜਿਹੜਾ ਵਿਚੋਲੇ ਸੀਗੇ ਉਹਨਾਂ ਦਾ ਰੋਲ ਵੀ ਘਟ ਗਿਆ। ਸੋ ਜਿਹੜਾ ਬੰਦਾ ਜਿਹਦੇ ਘਰੇ ਜੰਮੀ ਹੈ ਜੀ, ਉਹਨੂੰ ਚੰਗਾ ਮੁੱਲ ਮਿਲ ਜਾਂਦਾ, ਬਸ਼ਰਤੇ ਉਹਨੂੰ ਆਪ ਨੂੰ ਮੁੱਲ ਮੰਗਣਾ ਆਉਂਦਾ ਹੋਵੇ ਜੀ। ਕਈ ਵਾਰੀ ਤਾਂ ਕਈ ਲੋਕ ਲੋੜੋਂ ਜ਼ਿਆਦਾ ਮੰਗ ਲੈਂਦੇ ਆ ਜੀ, ਕਈ ਬੰਦੇ ਲੋੜੋਂ ਘੱਟ ਮੰਗ ਲੈਂਦੇ ਆ। ਸੋ ਉਹ ਆਪਣਾ ਆਪਣਾ ਫਿਰ ਤਜਰਬਾ ਜੀ ਹਰੇਕ ਬੰਦੇ ਦਾ। ਟ੍ਰੈਫਿਕ ਦਾ ਕੰਟਰੋਲ ਹੀ ਹੈ ਬਾਈ ਜੀ, ਹੋਰ ਤਾਂ ਦੇਖੋ ਸਰਕਾਰ ਤੋਂ ਲੋਕ ਕੁਝ ਚਾਹੁੰਦੇ ਨਹੀਂ। ਲੋਕਾਂ ਕੋਲੇ ਆਪ ਦੇ ਤੰਬੂ ਹੈ, ਆਪ ਦਾ ਪੀਣ ਦਾ ਪਾਣੀ, ਆਪ ਦਾ ਦੁੱਧ ਹੈ। ਉਹ ਤਾਂ ਸਿਰਫ ਇਹੀ ਚਾਹੁੰਦੇ ਆ ਵੀ ਥੋੜਾ ਟ੍ਰੈਫਿਕ ਦਾ ਕੋਈ ਮੈਨੇਜ ਕਰ ਦੇਣ ਜੀ, ਬਾਹਰ ਕਿਤੇ ਪਾਰਕਿੰਗਾਂ ਮਿਲ ਜਾਣ ਜਿਹਦੇ 'ਚ ਗੱਡੀਆਂ ਪਾਰਕ ਕਰਨ, ਲੋਕ ਤੁਰ ਕੇ ਮੇਲਾ ਵੇਖ ਲੈਣ। ਉਹ ਰਸਤੇ 'ਚ ਪਾਰਕਿੰਗ ਹੈ ਹੀ ਨਹੀਂ ਜੀ, ਆਲੇ ਦੁਆਲੇ ਖੇਤ ਨੇ, ਤਾਰ ਲੱਗੀ ਵੀ ਹੈ ਜੀ। ਪਹਿਲਾਂ ਤਾਂ ਬਾਈ ਜੀ ਮੇਰੀ ਜ਼ਿੰਦਗੀ 'ਚੋਂ ਘੋੜਾ ਕੱਢ ਦੋ, ਮਗਰ ਬਚਦਾ ਹੀ ਕੁਛ ਨਹੀਂ। ਦੂਜੀ ਗੱਲ ਇਹ ਹੈ ਜੀ ਵੀ ਜਦੋਂ ਅਸੀਂ ਇਸ ਮੇਲੇ 'ਚ ਆਉਣ ਲੱਗੇ, ਸਾਡੀ ਵੀ ਅਕਲ ਨਵੀਂ ਸੀ। ਉਹਦੇ ਤੋਂ ਲੈ ਕੇ ਪੰਜਾਬ ਸਰਕਾਰ ਲਾਈਵ ਸਟਾਕ ਸ਼ੋਅ ਕਰਾਉਂਦੀ ਰਹੀ ਜੀ, ਸੁਖਬੀਰ ਜੀ ਦੀ ਸਰਕਾਰ 'ਚ, ਬਾਦਲ ਸਾਹਿਬ ਦੀ ਸਰਕਾਰ 'ਚ। ਉਹਦੇ ਨਾਲ ਜੀ marwadi ਘੋੜੇ ਨੂੰ ਇੱਕ ਅੱਡ ਮੁਕਾਮ ਮਿਲਿਆ। ਜਦੋਂ ਸ਼ੋਅ ਹੋਣ ਲੱਗ ਗਏ ਤਾਂ ਲੋਕਾਂ ਨੇ ਘੋੜਿਆਂ ਦਾ ਖਿਆਲ ਵੱਧ ਰੱਖਣਾ ਸ਼ੁਰੂ ਕਰਤਾ ਜੀ। ਘੋੜਾ ਹੁਣ ਸਵਾਰੀ ਦਾ ਸਾਧਨ ਨਾ ਹੋ ਕੇ ਤੁਹਾਡਾ ਪ੍ਰੈਸਟੀਜ ਇਸ਼ੂ ਹੈ ਤੇ ਤੁਹਾਡਾ ਇੱਕ ਪੈਟ ਹੈ। ਤੇ ਕਦੇ ਵੀ ਜਿਹੜੇ ਵਰਕਰਜ਼ ਹੁੰਦੇ ਨੇ ਜੀ, ਉਹਨਾਂ ਨੂੰ ਉਹ ਸਹੂਲਤਾਂ ਨਹੀਂ ਮਿਲਦੀਆਂ ਜਿਹੜੇ ਤੁਹਾਡੇ ਪ੍ਰੇਮ ਕਰਨ ਵਾਲੀ ਚੀਜ਼ ਨੂੰ ਮਿਲਦੀਆਂ ਨੇ। ਵਰਕਰ ਘੋੜੇ ਤਾਂ ਆਪਾਂ ਦੇਖਦੇ ਹਾਂ ਜੀ, ਜਿਹੜੇ ਵਿਚਾਰੇ ਟਾਂਗਿਆਂ 'ਚ ਚੱਲਦੇ ਆ, ਕੋਈ ਪਹਾੜਾਂ 'ਤੇ ਚੱਲਦੇ ਆ, ਉਹਨਾਂ ਨੂੰ ਉਹ ਸਹੂਲਤਾਂ ਕਦੇ ਵੀ ਨਹੀਂ ਮਿਲ ਸਕਦੀਆਂ ਜਿਹੜੀਆਂ ਸ਼ੋਅ ਵਾਲੇ ਘੋੜਿਆਂ ਨੂੰ।
ਦੋਨੋਂ ਡਿਫਰੈਂਟ ਵਰਲਡ ਨੇ ਬਾਈ ਜੀ। ਜਿਹਨੂੰ ਨੁਕਰੇ ਪਸੰਦ ਨੇ ਜੀ, ਉਹ ਨੁਕਰੇ ਹੀ ਰੱਖੂਗਾ, ਉਹ marwadi ਬੰਨੀ ਨਹੀਂ ਜਾਂਦਾ ਬਾਈ ਜੀ।
ਸਪੇਸ ਤੇ ਕੋਈ ਅਸਰ ਨਹੀਂ ਪਊਗਾ?
ਕੋਈ ਅਸਰ ਨਹੀਂ, ਇੱਕੋ ਹੀ ਕਮੀ ਆ ਰਹੀ ਹੈ ਜੀ, ਨੁਕਰਿਆਂ ਵਾਲਿਆਂ ਨੇ ਆਪਣੇ ਸ਼ੋਅ ਘਟਾਤੇ। ਸ਼ੋਅ ਨਾ ਹੋਣ ਕਰਕੇ ਨਵੇਂ ਬੰਦੇ ਉਸ ਫੀਲਡ 'ਚ ਨਹੀਂ ਆ ਰਹੇ। ਜਿਹੜਾ marwadi ਵਰਲਡ ਹੈ ਜੀ, ਉਹਦੇ 'ਚ ਸ਼ੋਅ ਜ਼ਿਆਦਾ ਹੁੰਦੇ ਆ, ਸੋ ਉਹਦੇ ਕਰਕੇ ਨਵੇਂ ਬੰਦੇ ਜੁੜਦੇ। ਉਹਨਾਂ ਦੀ ਆਪਣੀ ਮਰਜ਼ੀ ਹੈ ਜੀ। ਦੇਖੋ, ਆਪਣੀ ਕਮਿਊਨਿਟੀ ਆ, marwadi ਵਾਲੇ ਵੀ ਰਲ ਮਿਲ ਕੇ ਹੀ ਸ਼ੋਅ ਕਰਾਉਂਦੇ ਆ ਜੀ। ਉਵੇਂ ਉਹ ਆਪਣੀ ਐਸੋਸੀਏਸ਼ਨ ਬਣਾ ਲੈਣ, ਉਹਨੂੰ ਐਜ਼ ਏ ਬਰੀਡ ਵੀ ਉਹ ਰਜਿਸਟਰ ਕਰਾ ਸਕਦੇ ਆ ਜੇ ਹਿੰਮਤ ਕਰਨ ਜੀ। ਪਰ ਪੰਜਾਬੀ ਬੰਦੇ ਆਪਾਂ ਨੂੰ ਪਤਾ ਜੀ, ਆਪਣੇ ਲੋਕ ਗਰੀਲਾ ਵਾਰ ਦੀ ਮਾਹਰ ਹੈ, ਇੱਕ ਆਪਣੇ 'ਚ ਥੋੜਾ ਹੀ ਹੁੰਦਾ, ਤਾਂ ਵਨ ਮੈਨ ਆਰਮੀ ਵਾਲੇ ਹੀ ਆ ਸਾਰੇ, ਇਕੱਠੇ ਸੌ ਨੇ ਹੋਣਾ ਨਹੀਂ ਤੇ ਐਸੋਸੀਏਸ਼ਨ ਕੋਈ ਬਣਨੀ ਨਹੀਂ। ਡਿਸਪਿਊਟ ਦੇ ਸ਼ਿਕਾਰ ਬਾਈ ਜੀ ਐ ਆ, ਦੇਖੋ, ਕਿਸੇ ਨੇ ਕੋਈ ਵੀਹ ਤੀਹ ਲੱਖ ਲਾ ਕੇ ਸ਼ੋਅ ਕਰਾਇਆ ਜੀ, ਤੇ ਇੱਕ ਬੰਦੇ ਨੇ ਜਾ ਕੇ ਉਹਨਾਂ ਨੂੰ ਚੋਰ ਹੀ ਕਹਿ ਦੇਣਾ ਬਾਈ ਜੀ। ਥੋੜਾ ਬਹੁਤਾ ਜੇ ਤੁਹਾਨੂੰ ਯਕੀਨ ਹੈ ਵੀ ਇਹਦੇ 'ਚ ਜਿਹੜੇ ਪੰਜ ਜੱਜ ਨੇ ਜਾਂ ਜਿਹੜੇ ਆਰਗੇਨਾਈਜ਼ਰ ਨੇ, ਇਹ ਜੇ ਉਹਨਾਂ ਨੂੰ ਤੁਹਾਨੂੰ ਉਹਦੇ ਉੱਤੇ ਸ਼ੱਕ ਹੀ ਹੈ ਵੀ ਇਹ ਬੰਦੇ ਖਰਾਬ ਨੇ, ਉੱਥੇ ਜਮਾਂ ਨਾ ਜਾਓ। ਜੇ ਤੁਹਾਡਾ ਪਹਿਲੇ ਤੇ ਆ ਗਿਆ ਜੀ ਤਾਂ ਤੁਸੀਂ ਸੈਟੀਸਫਾਈਡ ਹੋ, ਤੁਹਾਡਾ ਦੂਏ ਤੀਏ ਚੌਥੇ ਤੇ ਆ ਗਿਆ, ਤੁਸੀਂ ਜਦੀ ਬਾਈ ਜੀ ਛਿੱਤਰ ਲਾ ਲੈਣਾ। ਫਿਰ ਹੌਲੀ ਹੌਲੀ marwadi ਦੇ ਸ਼ੋਅ ਵੀ ਹੁਣ ਘਟਦੇ ਜਾ ਰਹੇ ਨੇ।
ਬਹੁਤ ਬਹੁਤ ਧੰਨਵਾਦ।
ਲੋਕਾਂ ਨੂੰ ਜਰਾਂਦ ਕਰਨੀ ਚਾਹੀਦੀ ਹੈ ਬਾਈ ਜੀ, ਸਪੋਰਟਸਮੈਨਸ਼ਿਪ ਰੱਖਣੀ ਚਾਹੀਦੀ ਹੈ। ਮੈਂ ਕੋਈ ਗਰੰਟੀ ਨਹੀਂ ਲੈਂਦਾ ਵੀ ਸਾਰੇ ਜੱਜ ਦੁੱਧ ਦੇ ਧੋਤੇ ਨੇ, ਪਰ ਜੇ ਆਪਾਂ ਇਹ ਹਰੇਕ ਥਾਂ ਲੜੀਓ ਜਾਵਾਂਗੇ ਤਾਂ ਸ਼ੋਅ ਹੋਣਗੇ ਹੀ ਨਹੀਂ ਜੀ, ਜਿਹਦੇ ਨਾਲ ਇਹ ਘੋੜਿਆਂ ਨੂੰ ਥਾਂ ਹੋਰ ਘਟ ਜੂਗੀ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ
ਧੰਨਵਾਦ ਬਾਈ ਜੀ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।